ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਇੱਕ ਨਵੀਂ ਰੈਸਪੀ, ਬਿਨਾਂ ਕਿਸੇ ਪਿਆਜ਼ ਤੋਂ, ਬਿਨਾਂ ਅਦਰਕ ਲਸਣ ਤੋਂ। ਜਿਵੇਂ ਕਿ ਤੁਸੀਂ ਪਿੰਡਾਂ ਦੇ ਵਿੱਚ ਤਾਂ ਇਹ ਚੀਜ਼ਾਂ ਆਮ ਹੀ ਦੇਖਦੇ ਹੋਵੋਗੇ ਤੇ ਕਿਉਂਕਿ ਕਰੇਲੇ ਭਰ ਕੇ ਬਣਾਏ ਜਾਂਦੇ ਆ, ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਟਿੰਡੋ ਭਰ ਕੇ। ਉਹ ਕਿਵੇਂ ਬਣਾਵਾਂਗੇ, ਆਜੋ ਤੁਹਾਨੂੰ ਆਪਾਂ ਦਿਖਾਉਣੇ ਆ। ਆਜੋ ਸ਼ੁਰੂ ਕਰਦੇ ਹਾਂ। ਲੋ ਜੀ, ਪਹਿਲਾਂ ਆਪਾਂ ਸਭ ਤੋਂ ਪਹਿਲਾਂ ਲੈਣੇ ਆ ਟਿੰਡੋ। ਇਹਨਾਂ ਨੂੰ ਆਪਾਂ ਧੋ ਲਿਆ ਸੀ ਔਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਸਿਰਫ ਆਪਾਂ ਨੂੰ ਕੀ ਚਾਹੀਦਾ, ਇਕੱਲਾ ਮਸਾਲਾ। ਹੁਣ ਇਹ ਤਿਆਰ ਕਿਵੇਂ ਕਰਨਾ ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਤੇ ਹੁਣ ਆਪਾਂ ਕਰਦੇ ਹਾਂ ਮਸਾਲਾ ਤਿਆਰ। ਸਭ ਤੋਂ ਪਹਿਲਾਂ ਕੀ ਕਰਨਾ ਹੈ, ਨਮਕ ਲੈਣਾ ਜਿੰਨੀ ਕੁ ਆਪਣੀ ਸਬਜ਼ੀ ਹੈਗੀ ਉਹਦੇ ਅਕੋਰਡਿੰਗ। ਫਿਰ ਲੈਣੀ ਆ ਮਿਰਚ। ਉਸ ਤੋਂ ਬਾਅਦ ਆਪਣੇ ਕੋਲ ਹੈਗਾ ਜੀਰਾ ਪਾਊਡਰ ਔਰ ਲੈਣੀ ਆ ਹਲਦੀ। ਇਹਨਾਂ ਨੂੰ ਆਪਾਂ ਕੀ ਕਰ ਲੈਣਾ ਹੈ, ਮਿਲਾ ਲੈਣਾ ਆਪਸ ਵਿੱਚ। ਜਿਹੜੇ ਆਪਣੇ ਟਿੰਡੋ ਧੋਤੇ ਹੋਏ ਸੀ, ਆਪਾਂ ਇਹਨਾਂ ਨੂੰ ਕੀ ਕਰਨਾ, ਸਾਈਡਾਂ ਤੋਂ ਇਦਾਂ ਉਤਾਰ ਲੈਣਾ ਹੈ। ਲੋ ਜੀ, ਤੇ ਆਪਾਂ ਇੱਦਾਂ ਸਾਰੇ ਛਿਲਕੇ ਲਾ ਲਏ ਇਹਨਾਂ ਦੇ ਆਸੇ ਪਾਸਿਆਂ ਤੋਂ, ਬੈਕ ਸਾਈਡ ਤੋਂ ਔਰ ਉੱਪਰੋਂ। ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਹੈ, ਨੀਚੋਂ ਕੱਟਣ ਨਹੀਂ ਦੇਣਾ ਤੇ ਪਰ ਉੱਪਰੋਂ ਉੱਪਰੋਂ ਨੂੰ ਇਦਾਂ ਪੀਸ ਕਰ ਲੈਣਾ ਇਹਨਾਂ ਦੇ, ਤਾਂ ਕਿ ਪਿੱਛੋਂ ਲਵੇ ਬਣਾ। ਇਦਾਂ ਆਪਾਂ ਸਾਰੇ ਪੀਸ ਕਰ ਲੈਣੇ ਆ, ਤੁਸੀਂ ਚੈੱਕ ਕਰ ਸਕਦੇ ਹੋ ਇਦਾਂ। ਲੋ ਜੀ, ਸਾਰਿਆਂ ਦੇ ਆਸੇ ਪਾਸੇ ਆਪਾਂ ਇਦਾਂ ਜੋੜ ਪਾ ਲੈਣੇ ਆ, ਕੱਟ ਕਰ ਲੈਣਾ ਵਿਚਾਲਿਓਂ। ਹੁਣ ਆਪਾਂ ਕੀ ਕਰਨਾ ਹੈ, ਸਿੰਪਲ ਜਿਹਾ ਕੰਮ ਆ, ਆਪਾਂ ਇਹਨਾਂ ਦੇ ਅੰਦਰ ਭਰਨਾ ਹੈ ਮਸਾਲਾ ਇਦਾਂ ਇਦਾਂ ਕਰਕੇ ਔਰ ਸਾਰਿਆਂ ਦੇ ਵਿੱਚ ਭਰਨਾ ਜਿੰਨੇ ਵੀ ਕਿਨਾਰੇ।
ਲਓ ਜੀ, ਤੇ ਹੁਣ ਆਪਾਂ ਕੀ ਕਰ ਲਿਆ? ਮਸਾਲਾ ਤਿਆਰ। ਔਰ ਮਸਾਲਾ ਤਿਆਰ ਕਰਕੇ ਆਪਾਂ ਕੀ ਕਰਤੇ ਇਹਦੇ ਵਿੱਚ ਫਿਲ, ਇਦਾਂ ਸਾਰੇ ਇਦਾਂ ਭਰ ਲੈਣੇ ਆ। ਇੱਧਰ ਆਪਣੀ ਹੋ ਚੁੱਕੀ ਹੈ ਕੜਾਹੀ ਗਰਮ ਤੇ ਇੱਧਰ ਆਪਾਂ ਤੇਲ ਦੇ ਵਿੱਚ ਇਦਾਂ ਫਰਾਈ ਕਰਨੀ ਹੈ। ਲਓ ਜੀ, ਤੇ ਆਪਣੇ ਪੂਰੇ ਹੁਣ ਟਿੰਡੋ ਬਣ ਕੇ ਤਿਆਰ ਹੋ ਚੁੱਕੇ ਆ। ਤੇ ਆਪਾਂ ਇੱਦਾਂ ਹੁਣ ਇਹਨਾਂ ਨੂੰ ਕੜਾਹੀ ਵਿੱਚੋਂ ਕੱਢ ਕੇ ਪਲੇਟ ਵਿੱਚ ਰੱਖ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਤਿਆਰ ਹੋ ਚੁੱਕੇ ਆ ਹੁਣ ਇਹ। ਲਓ ਜੀ, ਤੇ ਆਪਣੇ ਟਿੰਡੋ ਭਰ ਕੇ ਹੋ ਗਿਆ ਤਿਆਰ, ਚੈੱਕ ਕਰੋ ਤੁਸੀਂ। ਤੇ ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ। ਅਗਰ ਆਪਣੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ, ਕਮੈਂਟ, ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਣਾ। Thank you.